ਸੱਦਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋ ਇਸ ਦਾ ਪ੍ਰਮਤ ਰਹਿ ਇੱਕ ਸ਼ਬਦ ਨਿਵਲਾਏ ਨਵ ਨਿਧੀ 18 ਸਿੱਤਿ ਪਿਛੇ ਲਗੀਆਂ ਤਰੇ ਜੋ ਹਰ ਮਿਲਤੇ ਸਦਾ ਵਸਾਏ ਕਿਸ ਦਾ ਪ੍ਰਮਤ ਰਹਿ ਇੱਕ ਸਬਦ ਲਿਵਲਾਏ ਨਵਨ ਦੀ 18 ਸਿੱਧੀ ਪਿਛੇ ਲਗੀਆਂ ਮਰੇ ਜੋ ਹਰ ਹਿਲਦੇ ਸਦਾ ਵਸਾਏ ਬਿਨ ਸਤਪੁਰ ਰਾਉਂਡ ਪਾਈਏ 부ਝੋ ਕਰ ਵਿਚਾਰ ਨਾਲਿਕ ਪੂਰੇ ਭਗ ਸਤਗੁਰ ਮਿਲੈ ਸੁਖ ਪਾਏ ਜੁਗ ਚਾਰ ਮਹਲਾਤੀ ਜਾ ਕੀਆ ਬਰੂ ਕਿਆ ਤੰਦ ਹੈ ਮਨ ਮੁਖ ਕ੍ਰਿਸ਼ਨ ਭੁੱਖ ਨਾ ਜਾਏ ਵਰ ਮੁਖ ਸਮਝਿਰ ਤਿਆ ਸੀਤਲ ਹੋਏ ਆ ਭਗਵਾਏ ਅੰਦਰ ਤ੍ਰਿਪਤ ਸਤੋਖਿਆ ਫਿਰ ਭੁੱਖ ਨ ਲਗੇ गुरमुख करे सो फलवान जो नाम रह लिए पौड़ी تن चिन جو सिखा जो جو नाम ते आई दे ਸੁਣ ਕੀਰਤਨ ਹਰ ਗੁਰ ਰਵਾ ਹਰ ਜਸ ਮਨ ਲਿਖਾ ਹਰ ਨਾਮ ਸਮਾਹੀ ਰਕਰ ਸਿਓ ਸਭ ਕਿਲ ਨ ਕਰਿ ਰਖਾ ਤਨ ਤਨ ਸੁਹਾਵਾ ਸੋ ਸਰੀਰ ਤਨ ਹੈ ਤੇ 베라 ਗੁਰੂ ਧਰੇ ਵਿਖਾ ਹਰ ਨਾਮ ਸਲਾਈ ਲੰਗਰ ਸਿਓ ਸਭ ਕਿਲ ਵਿਟੇ ਪ੍ਰਕਾ ਤਨ ਤਨ ਸੁਹਾ ਆ ਸੋ ਸਰੀਰ ਖਾਨ ਹੈ